ਸਿੰਗਲ ਓਰਿਆਂ ਦੇ ਨਾਲ ਵਾਲੀਆਂ ਮਸ਼ੀਨਾਂ ਨਾਲ ਵੱਢਾਂਗੇ। ਇਹ ਮੱਕੀ ਭਰਾਵੋ ਅਸੀਂ ਕੁਆਂਟਲਾਂ ਦੇ ਹਿਸਾਬ ਨਾਲ ਤੋਲ ਕੇ ਵੇਚ ਦਿੱਤੀ ਆ ਸਵਰਨਾ ਮਾਸਟਰ ਮੱਲਣ ਵਾਲੇ ਨੂੰ, ਤੇ ਉਹਨੇ ਦੋ ਮਸ਼ੀਨਾਂ ਸਿੰਗਲ ਓਰੇ ਵਾਲੀਆਂ ਵੱਢਣ ਵਾਲੀ, ਚਾਰ ਓਰਿਆਂ ਵਾਲੀ ਭੇਜ ਦਿੱਤੀਆਂ। ਕੰਮ ਭਰਾਵੋ ਚੱਲੀ ਜਾਂਦਾ ਪੂਰਾ, ਤੇ ਤੁਹਾਨੂੰ ਦੱਸਾਂਗੇ ਕਿੱਲੇ ਦਾ ਕੀ ਔਸਤ ਮੱਕੀ ਐਤਕੀ ਨਿਕਲਦੀ ਆ ਕੁਆਂਟਲ। ਤੇ ਆਪਣੇ ਆਪਣੇ ਏਰੀਏ ਜ਼ਰੂਰ ਦੱਸਿਓ ਭਰਾਵੋ, ਕਣਕ ਵਾਲੀ ਮੱਕੀ ਤੁਹਾਡੇ ਏਰੀਏ ਦੇ ਵਿੱਚ ਐਤਕੀ ਕਿੰਨੇ ਕੁਆਂਟਲ ਹੋਈ ਆ। ਕਮੈਂਟ ਕਰਕੇ ਦੱਸਿਓ ਵੀ ਤੁਹਾਡੇ ਏਰੀਏ ਦੇ ਵਿੱਚ ਐਤਕੀ ਕਣਕ ਵਾਲੀ ਮੱਕੀ ਕਿਹੜੀ ਵੈਰਾਈਟੀ ਸੀ, ਕਿੰਨੀ ਤਰੀਕ ਨੂੰ ਬੀਜੀ ਸੀ। ਆਹ ਅਸੀਂ ਬੀਜੀ ਸੀ 20-21 ਤਰੀਕ ਨੂੰ, ਜੁਲਾਈ ਨੂੰ ਬੀਜੀ ਸੀ ਭਰਾਵੋ, ਆ ਅਪ੍ਰੈਲ 'ਚ ਬੀਜੀ ਸੀ ਭਰਾ, 20 ਅਪ੍ਰੈਲ ਨੂੰ। ਤੇ ਅੱਜ 85 ਦਿਨਾਂ ਦੀ ਹੋ ਗਈ ਆ ਜਿਹੜੀ ਕਿ ਅਸੀਂ ਵੱਢੀ ਜਾਂਦੇ ਅੱਜ। ਬਾਕੀ ਤੁਹਾਡੇ ਏਰੀਏ ਦੇ ਵਿੱਚ ਭਰਾਵੋ ਕੀ ਝਾੜ ਆ ਰਿਹਾ ਐਤਕੀ ਅਚਾਰ ਦਾ, ਮੱਕੀ ਵਾਲੀ ਅਚਾਰ ਦਾ, ਮੱਕੀ ਦਾ ਏਰੀਆ, ਵੈਰਾਈਟੀ ਤੇ ਵਾਹਣ ਵੀ, ਵਾਹਣ ਰਸੀਲਾ ਸੀ, ਡਾਕਰ ਸੀ, ਕਿਹੜਾ ਵਾਹਣ ਸੀ, ਉਹ ਵੀ ਜ਼ਰੂਰ ਦੱਸਿਓ। ਹੈਂ, ਪਾਉਣੇ ਆ। ਗਰਮੀ ਅੱਜ ਬਹੁਤ ਜ਼ਿਆਦਾ ਆ ਭਰਾਵੋ, ਗਰਮੀ ਜ਼ਿਆਦਾ ਅੱਜ, ਹੁਮਸ ਬਣੀ ਪਈ ਆ। ਮੱਕੀ ਦੇ ਵਿੱਚ ਤਾਂ ਵੈਸੇ ਵੀ ਸਾਹ ਨਹੀਂ ਆਉਂਦਾ।
ਐ ਭਰਾਵਾ ਸਾਡੀ ਚਾਰਾਂ ਉਰਿਆਂ ਵਾਲੀ ਦੇਖ ਸਕਦੇ ਹੋ, ਕਟਰ ਡਿਊਟ ਫਾਰਮ ਤੇ ਚੱਲਦਾ ਇਹ। ਤਿੰਨ ਟੋਕਰੀਆਂ ਭਰਾਵੋ, ਤਿੰਨਾਂ ਟੋਕਰੀਆਂ ਨਾਲ ਟਰਾਲੀ ਭਰ ਜਾਂਦੀ ਹੈ ਇਹਦੀ। ਤਿੰਨ ਟੋਕਰੀਆਂ ਪੈ ਕੇ ਟਰਾਲੀ ਫੁੱਲ ਹੋ ਜਾਂਦੀ ਆ। ਤੇ ਕਟਾਈ ਦਾ ਬਾਕੀ ਤੁਸੀਂ ਦੇਖ ਹੀ ਰਹੇ ਹੋ, ਕੰਮ ਨਿਬੜੀ ਜਾਂਦਾ। ਕੋਟਲੀ ਅਬਲੂ ਕੋਟਲੀ ਭਰਾਵੋ ਅਸੀਂ ਅੱਜ ਮੱਕੀ ਵੱਢੀ ਜਾਂਦੇ, ਆਪਦੀ ਬੀਜੀ ਸੀ। ਤੇ ਕੰਮ ਜੋਰਾਂ ਤੇ ਆ। ਕਿਹੜੇ ਕਿਹੜੇ ਏਰੀਏ ਤੋਂ ਵੀਰ ਜੁੜੇ ਆ, ਕਮੈਂਟ ਕਰਕੇ ਦੱਸਿਓ ਭਰਾਵੋ ਤੁਸੀਂ ਕਿਹੜੀ ਵੈਰਾਈਟੀ ਬੀਜੀ ਸੀ। ਆ 1844 ਬੀਜੀ ਆ ਭਰਾਵੋ। ਕੱਦ ਕੁੱਦ ਤਾਂ ਐਤਕੀ ਐਸੇ ਵੈਸੇ ਵਧੇ ਆ, ਗਰਮੀ ਬਹੁਤ ਜ਼ਿਆਦਾ ਸੀ ਤੇ ਮੱਕੀਆਂ ਬਸ ਐਤਕੀ ਮਸਾਂ ਹੀ ਹੋਈਆਂ, ਖਰਚਾ ਬਹੁਤ ਹੋ ਗਿਆ। ਤੇ ਡਿਊਟ ਫਾਰਮ ਤੇ ਚੱਲੀ ਜਾਂਦਾ ਭਰਾਵੋ 4x4। ਤੁਹਾਨੂੰ ਦੱਸਾਂਗੇ ਕੀ ਕੁਆਂਟਲ ਝਾੜ ਆ ਰਿਹਾ ਮੱਕੀ ਦੇ ਅਚਾਰ ਦਾ ਐਤਕੀ ਕਿੱਲੇ ਚੋਂ। ਪਿਛਲੀ ਵਾਰ 200 ਤੋਂ ਪਲੱਸ ਸੀ ਭਾਈ, 250 ਤੱਕ ਗਈਆਂ ਸੀਗੀਆਂ ਮੱਕੀਆਂ, ਤੇ ਐਤਕੀ ਤਾਂ ਬਸ 200 ਤੋਂ ਅੰਦਰ ਹੀ ਰਹਿਣਗੀਆਂ। ਇੱਕ ਆ ਇੱਧਰ ਚੱਲੀ ਜਾਂਦਾ ਭਰਾਵੋ, ਦੋ ਲੱਗੇ ਪਏ, ਇੱਕ ਮਸ਼ੀਨ ਹੋਰ ਆਉਂਦੀ ਆ ਆਪਣੇ ਸਿੰਗਲ ਓਰੇ ਵਾਲੀ। ਓ ਬਾਈ ਓਏ, ਇਹ ਵੀ ਤਿੰਨ ਇਹ ਖੌਂਚੇ ਜੇ ਪੂਰੇ ਨਹੀਂ ਪੈਂਦੇ ਕਿ ਢਾਈ ਜੀ ਪਏ ਆ ਸਹੀ ਮੈਨੇ। ਤੇ ਆ ਹੈਗੀ ਆ ਖੜਿਆਲ ਟਾਈਗਰ। ਖੜਿਆਲ ਇਹ ਭਰਾਵੋ ਸੰਗਰੂਰ ਸੁਨਾਮ ਕੋਲੇ ਆ ਪਿੰਡ ਕੋਈ ਖੜਿਆਲ, ਉੱਥੋਂ ਦੀ ਬਣੀ ਆ ਇਹ ਖੜਿਆਲ, ਉੱਥੋਂ ਤਿਆਰ ਕਰਵਾਈ ਸੀਗੀ। ਤੇ ਊਂ ਬਾਈਆਂ ਦੀ ਸਰਵਿਸ ਬਹੁਤ ਵਧੀਆ, ਵਿਚਾਰੇ ਕੋਈ ਦਿੱਕਤ ਆਉਂਦੀ ਉਦੋਂ ਹੀ ਪਹੁੰਚਦੇ ਆ ਇੱਥੇ ਲੋਟ ਲਾਟ ਕਰਨ, ਬਹੁਤ ਵਧੀਆ ਸਰਵਿਸ ਆ। ਇਹ ਸਾਡਾ ਬਿੰਦਰ ਡਰਾਈਵਰ ਆ, ਬਹੁਤ ਕੁਤਰਾ ਕਤਰਾ ਬਹੁਤ ਵਧੀਆ ਕਰਦੀ ਆ ਭਰਾਵੋ।
ਮੈਂ ਤਾਂ ਮੇਰਾ ਕਹਿੰਦੇ
ਤੇਰਾ ਕੰਮ ਕਿਵੇਂ
ਇਹ ਜੀ ਬਣਾ ਮੈਂ ਕਿਹਾ ਔਖਾ ਹੁੰਦਾ।
ਆ ਵਿਚਾਰਾ ਗਰਮੀ 'ਚ ਬਹੁਤ ਔਖਾ। ਅੱਜ ਗਰਮੀ ਹੈ ਵੀ ਜ਼ਿਆਦੇ, ਕੱਲ ਤਾਂ ਬੱਦਲਵਾਈ ਸੀਗੀ, ਅੱਜ ਤਾਂ ਬੁਰਾ ਹਾਲ ਆ।
ਅੱਜ ਭਰਾਵੋ ਬਹੁਤ ਜ਼ਿਆਦਾ ਗਰਮੀ ਆ। ਆਹ ਸਾਡਾ ਸੋਨਾਲੀਕਾ ਜਟਵੈੜ। ਤੁਹਾਨੂੰ ਕੁਤਰਾ ਦਿਖਾਉਣੇ ਆ ਭਰਾਵੋ, ਕੁਤਰਾ ਬਹੁਤ ਵਧੀਆ ਆ, ਤੁਹਾਨੂੰ ਦੀਂਹਦਾ ਹੀ ਹੋਣਾ, ਵਧੀਆ ਕੁਤਰਾ ਗਾ। ਕਿਹੜੇ ਕਿਹੜੇ ਏਰੀਏ ਚੋਂ ਭਰਾ ਦੇਖ ਰਹੇ ਆ ਆਪਣੇ ਲਾਈਵ ਨੂੰ, ਕਮੈਂਟ ਕਰਕੇ ਜ਼ਰੂਰ ਦੱਸਿਓ ਕਿੱਥੋਂ ਕਿੱਥੋਂ ਹੈਗੇ ਆ ਭਰਾ ਆਪਣੇ ਨਾਲ ਜੁੜੇ ਹੋਏ। ਕਿਹੜੇ ਕਿਹੜੇ ਵੀਰਾਂ ਨੇ ਮੱਕੀ ਦਾ ਪੰਗਾ ਲਿਆ ਐਤਕੀ। ਅਜੇ ਮੀਂਹ ਦੀ ਬਚਤ ਆ ਤੇ ਕੱਲ ਦਾ ਪਤਾ ਕੋਈ ਨਹੀਂ। ਓਏ ਇੱਕ ਹੀ ਲਾ ਦੇ ਉੱਧਰ, ਇੱਕ ਵਿਚਾਲੇ ਹੀ ਲਾ ਦੇ। ਇੱਧਰ ਨਾਲ ਆਈ, ਇੱਧਰ ਤਾਂ ਨਾਲ ਆਈ, ਉੱਥੇ ਲਾ ਦੇ ਬਾਈ ਬਣ ਕੇ ਚੰਗਾ। ਹਾਂ, ਕਿਵੇਂ ਕਿਨੇ ਟਰੈਕਟਰ ਆ ਜਾਂਦਾ ਬਸ, ਕੋਈ ਨਾ ਖੜ ਜੂਗਾ ਫਿਰ। ਬਾਈ ਉਹਦਾ ਹੈ ਨਹੀਂ ਤੇ ਕੋਈ ਨੰਬਰ ਹੈ ਟਰੈਕਟਰ ਵਾਲੇ ਦਾ, ਉਹ ਜਿਹੜਾ ਗਿਆ ਸੀ ਉਹ ਟਰਾਲੀ ਲੈ ਕੇ,
ਕਿਹੜੇ ਦਾ? ਪਤਾ ਨਹੀਂ ਕਿਹੜਾ ਗਿਆ ਸੀ ਯਾਰ,
ਪਤਾ ਹੀ ਨਹੀਂ,
ਐ ਨਹੀਂ ਪਤਾ ਗਿਆ ਕਿਹੜਾ।
ਬਜ਼ੁਰਗ ਜਿਹਾ ਸੀਗਾ,
ਟਰੈਕਟਰ ਕਿਹੜਾ ਸੀ?
ਬਜ਼ੁਰਗ ਸੀ, ਪਤਾ ਨਹੀਂ ਕਿਹੜਾ, 855 ਫਾਈਬਰ ਵਾਲੀ ਛਤਰੀ ਵਾਲਾ।
ਟਰੈਕਟਰ ਮੰਡੀ ਮੋਗਾ।